ਦੋਸਤੋ, ਟੈਕਸਟ ਦੇ ਵਿੱਚ ਇਮੋਜੀ ਦਾ ਇਸਤੇਮਾਲ ਬਹੁਤ ਮਹੱਤਵਪੂਰਨ ਹੈ। ਸਾਡੇ ਭਾਵਨਾਵਾਂ ਨੂੰ ਪ੍ਰਗਟ ਕਰਨ ਦੇ ਲਈ ਇਮੋਜੀ ਬਹੁਤ ਵੱਡਾ ਸਾਧਨ ਹੈ। ਮਾਈਕਰੋਸਾਫਟ ਵਰਡ ਖੋਲ੍ਹਿਆ ਮੈਂ, ਤੁਸੀਂ ਕਹੋਗੇ ਕਿ ਇਮੋਜੀ ਇਹਦੇ ਉੱਤੇ ਲੱਗ ਨਹੀਂ ਸਕਦੀ। ਦੋਸਤੋ, ਬਿਲਕੁਲ ਲੱਗ ਸਕਦੀ ਹੈ। ਤੁਸੀਂ ਆਪਣੇ ਕੀਬੋਰਡ ਦੇ ਉੱਤੇ ਵਿੰਡੋਜ਼ ਪਲੱਸ ਬਿੰਦੀ, ਜਿਹੜੀ ਕਿ ਡਾਟ ਹੈ, ਉਹਦਾ ਇਸਤੇਮਾਲ ਇਕੱਠਾ ਕਰਨਾ ਹੈ। ਜਿਵੇਂ ਹੀ ਦੱਬੋਗੇ, ਇਮੋਜੀ ਵਾਲਾ ਬਾਕਸ ਖੁੱਲੇਗਾ। ਇੱਥੋਂ ਆਪਣੀ ਮਨਪਸੰਦ ਦੀ ਇਮੋਜੀ ਨੂੰ ਸਿਲੈਕਟ ਕਰੋ, ਇਹਨੂੰ ਬੰਦ ਕਰ ਦਿਓ। ਇਸ ਇਮੋਜੀ ਦਾ ਕਲਰ ਤੁਸੀਂ ਚੇਂਜ ਕਰਨਾ ਚਾਹੁੰਦੇ ਹੋ, ਸਿਲੈਕਟ ਕਰੋ। ਫੌਂਟ ਕਲਰ ਦੇ ਵਿੱਚ ਜਾ ਕੇ ਆਟੋਮੈਟਿਕ ਕਲਰ ਦੇ ਚੋਣ ਕਰੋਗੇ ਤਾਂ ਇਮੋਜੀ ਦਾ ਸਹੀ ਰੰਗ ਤੁਹਾਡੇ ਸਾਹਮਣੇ ਆ ਜਾਏਗਾ। ਕੰਪਿਊਟਰ ਦੇ ਵਿੱਚ ਜੇ ਤੁਸੀਂ WhatsApp ਖੋਲ੍ਹਿਆ ਹੋਇਆ ਤਾਂ WhatsApp ਦੇ ਕਿਸੇ ਵੀ ਥਾਂ ਦੇ ਉੱਤੇ ਇਮੋਜੀ ਦਾ ਇਸਤੇਮਾਲ ਕੀਤਾ ਜਾ ਸਕਦਾ। ਮੈਂ ਦੁਬਾਰਾ ਫਿਰ ਇਮੋਜੀ ਖੋਲ੍ਹਣ ਦੇ ਲਈ ਵਿੰਡੋਜ਼ ਪਲੱਸ ਪੀਰੀਅਡ ਦਾ ਇਸਤੇਮਾਲ ਕਰਕੇ ਉਸ ਨੂੰ ਖੋਲ੍ਹਦਾ ਔਰ ਇੱਥੇ ਇੱਕ ਇਮੋਜੀ ਜਿਹੜੀ ਹੈ ਉਹ ਮੈਂ ਸਿਲੈਕਟ ਕਰ ਲੈਂਦਾ ਔਰ ਤੁਸੀਂ ਦੇਖੋਗੇ ਕਿ ਇਹ ਲੱਗ ਗਈ।